ਕੋਈ ਸਪਰੇਅ ਨਹੀਂ, ਤੇ ਹੱਥ ਨਾਲ ਵੱਢ ਕੇ ਮਸ਼ੀਨ ਵਿੱਚ ਦੀ ਕੱਢ ਦਈਦੀ ਆ।
ਠੀਕ ਹੈ, ਠੀਕ ਹੈ।
ਅੱਠ ਤੋਂ ਦਸ ਹਜ਼ਾਰ ਰੁਪਇਆ ਕੁਇੰਟਲ, ਪਿਛਲੀ ਵਾਰ ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ ਵਿਕੀ ਸੀ ਇਹ।
ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ।
ਕੁਇੰਟਲ।
ਵਾਹ ਜੀ ਵਾਹ, ਗੱਲ ਪੱਕੀ ਹੈ, ਸੰਘਣੀ ਬਹੁਤ ਆ ਹਨਾ।
ਪਤਾ ਸਾਨੂੰ ਵੀ ਇਹ ਕੰਮ ਕਿਹੜੇ ਆਉਂਦੀ, ਪੰਦਰਾਂ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਲਾਉਂਦੇ ਨੂੰ।
ਵਿਕਦੀ ਲੈਂਦਾ ਕੌਣ ਇਹਨੂੰ?
ਅੰਮ੍ਰਿਤਸਰ ਦੇ ਵਪਾਰੀ ਆਪਣੇ ਕੋਲ ਪਿੰਡ ਆ ਜਾਂਦੇ ਆ, ਆਪਾਂ ਤੋਲ ਕੇ ਆਪਦੀ ਅੰਦਰ ਲਾ ਲਈਦੀ ਆ, ਆਪੇ ਆ ਕੇ ਨਗਦ ਰੁਪਈਏ ਦੇ ਕੇ ਉਹਨਾਂ ਨੇ ਲੈ ਜਾਣੀ ਆ।
ਹੂੰ ਠੀਕ ਹੈ। ਦਸ ਹਜ਼ਾਰ ਰੁਪਏ ਕੁਇੰਟਲ ਵਿਕੀ ਹੈ ਪਿਛਲੇ,
ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ ਵਿਕੀ ਸੀ ਪਿਛਲੀ ਵਾਰ।
ਤੇ ਨਿਕਲੀ ਕਿੰਨੀ ਦੀ?
ਇਹ ਨਿਕਲ ਜਾਂਦੀ ਸੱਤ ਤੋਂ ਅੱਠ ਕੁਇੰਟਲ ਚੰਗਾ, ਜਿੱਦਾਂ ਇਹਨੇ ਦਸੰਬਰ 'ਚ ਵਿਹਲਾ ਹੋ ਜਾਣਾ, ਇਹ ਦਸ ਕੁਇੰਟਲ ਵੀ ਨਿਕਲ ਸਕਦੀ ਆ।
ਹਾਂ ਵੀ
ਜਿੱਦਾਂ ਉਹ ਖੇਤ ਆਪਣੇ ਪਰਲੇ, ਉਹ ਸੱਤ ਅੱਠ ਕੁਇੰਟਲ।
ਅੱਛਾ, ਜਿੱਧਰ ਉਧਰ ਲੱਗੇ ਵੇ ਆ ਬੰਦੇ ਮਟਰ। ਕਿਸਾਨ ਭਰਾਵੋ, ਅੱਜ ਨਾ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦੱਸਦੇ ਹਾਂ ਜਿਹਦੇ ਬਾਰੇ ਮੈਨੂੰ ਵੀ ਹੁਣੀ ਪਤਾ ਲੱਗਿਆ ਬਾਈ ਭਿੰਦਾ ਬਾਦਸ਼ਾਹਪੁਰੀਏ ਤੋਂ। ਤੇ ਮਟਰ ਲਾਏ ਵੇ ਆ ਕਿਸਾਨਾਂ ਨੇ ਹਨਾ। ਜਿਵੇਂ ਆ ਮਟਰ ਥੋੜੇ ਜਿਹੇ ਤੁਸੀਂ ਦੇਖ ਹੀ ਸਕਦੇ ਹੋ ਵੀ ਮਟਰਾਂ ਦੀ ਹਾਲਤ ਕੋਈ ਬਾਹਲੀ ਵਧੀਆ ਨਹੀਂ ਹੈਗੀ। ਆਪਾਂ ਕਹੀਏ ਵੀ ਕਿਸਾਨ ਨੂੰ ਮਟਰਾਂ ਦੇ ਵਿੱਚੋਂ ਖਰਚਾ ਪੱਤਾ ਪੂਰਾ ਹੋ ਜੇ ਭਿੰਦੇ, ਉਹ ਵੀ ਬਹੁਤ ਆ ਹਨਾ, ਖਰਚਾ ਵੀ ਨਹੀਂ ਪੂਰਾ ਹੋਣਾ ਮੈਨੂੰ ਲੱਗਦਾ।
ਇਹ ਗਰਮੀ ਜ਼ਿਆਦਾ ਪੈ ਗਈ, ਗਰਮੀ ਜ਼ਿਆਦਾ ਪੈਣ ਕਰਕੇ ਮਟਰ ਖਰਾਬ ਹੋ ਗਿਆ।
ਗਰਮੀ ਕਰਕੇ ਮਟਰ ਖਰਾਬ ਹੋ ਗਿਆ ਹਨਾ।
ਹਾਂ, ਗਰਮੀ ਕਰਕੇ ਨਾ ਥੱਲੇ ਸੁੱਕਣ ਲੱਗ ਪੈਂਦਾ।
ਪਰ ਹਾਂ ਇਹ ਪਰ ਇਹ ਮੈਨੂੰ ਕਹਿੰਦੇ ਵੀ ਦਿਲ ਨਾ ਸਿੱਟ, ਮਹਾ ਕੀ ਗੱਲ? ਕਹਿੰਦੇ ਵੀ ਇਹਦੇ ਵਿੱਚ ਇੱਕ ਬੂਟੀ ਹੈ, ਮੈਨੂੰ ਪਹਿਲਾਂ ਲੱਗਿਆ ਵੀ ਜਿਵੇਂ ਉਹ ਧਨੀਆ ਹੁੰਦਾ। ਆਹ ਦੇਖੋ ਤੁਸੀਂ, ਹਰੇਕ ਨਵੇਂ ਬੰਦੇ ਨੂੰ ਦੇਖਣ ਤੋਂ ਐਂ ਲੱਗੂ ਜਿਵੇਂ ਇਹ ਧਨੀਏ ਦਾ ਸਾਈਜ਼ ਹੁੰਦਾਗਾ, ਬਿਲਕੁਲ ਵੀ ਧਨੀਏ ਦੇ ਪੱਤੇ ਹੁੰਦੇ ਆ ਜਾਂ ਕੋਈ ਧਨੀਏ ਦੀ ਵੈਰਾਈਟੀ ਹੁੰਦੀ ਆ। ਪਰ ਇਹ ਕਹਿੰਦੇ ਵੀ ਇਹੀ ਬੂਟੀ ਹੈ, ਕਹਿੰਦੇ ਵੀ ਇਹਨੇ ਸਾਡਾ ਜਿਹੜਾ ਖਰਚਾ ਪੱਤਾ ਉਹ ਪੂਰਾ ਕਰ ਦੇਣਾ। ਪਿੰਦੇ ਬਾਈ, ਕੀ ਨਾਂ ਗਾ ਇਹ ਬੂਟੀ ਦਾ ਬਾਈ? ਇਹਦੇ ਬਾਰੇ ਜਾਣਕਾਰੀ ਦੇ ਤਾਂ ਬਾਈ।
ਇਹਨੂੰ ਜਵੈਣੀ ਕਹਿੰਦੇ ਆ ਜੀ ਅਸੀਂ, ਜਵੈਣੀ।
ਜਵੈਣੀ।
ਹਾਂ,
ਇਹ ਕਿਵੇਂ ਇਹਦਾ ਬੀਜ ਵਗੈਰਾ ਪਾਉਣੇ ਹੋ ਜਾਂ ਕਿਵੇਂ ਉਹ ਆ ਬਾਈ?
ਇਹਦਾ ਜਦੋਂ ਮਟਰ ਕੇਰਨੇ ਆ, ਉਹ ਉਸੇ ਦਿਨ ਇਹਦਾ ਤਿੰਨ ਕਿਲੋ ਬੀਜ ਦਾ ਛੱਟਾ ਮਾਰ ਦਈਦਾ ਮਿੱਟੀ 'ਚ ਰਲਾ ਕੇ।
ਹਾਂ ਠੀਕ ਹੈ,
ਇਹ ਦਸੰਬਰ ਚੜੇ ਜਾਂ ਨਵੰਬਰ ਐਂਡ ਆਪਣੇ ਆਪ ਉੱਗ ਆਉਂਦੀ ਆ।
ਆਪਦੇ ਆਪ ਹੀ।
ਇੱਕ ਵਾਰੀ ਬੀਜ ਪਾ ਦੋ, ਫੇਰ ਸਾਰੀ ਉਮਰ ਪਾਉਣ ਦੀ ਲੋੜ ਨਹੀਂ, ਆਪੇ ਆਪਦੇ ਟਾਈਮ ਤੇ ਉੱਗ ਆਉਣੀ ਆ ਇਹ।
ਠੀਕ ਹੈ। ਮੰਨ ਲਓ ਇਸ ਤਰ੍ਹਾਂ ਦੀ ਬੂਟੀ ਆ ਗਈ ਇਹ, ਜੇ ਆਪਾਂ ਕਹੀਏ ਵੀ ਜਮਾ ਸਾਰੇ ਗੁਣ ਇਹਦੇ ਧਨੀਏ ਵਾਲੀ ਨੇ ਹਨਾ, ਜੜ ਵੀ ਜਮਾ ਧਨੀਏ ਨਾਲ ਰਲਦੀ ਮਿਲਦੀ ਆ।
ਮੰਨ ਲਓ ਐਤਕੀ ਪਾਤਾ,
ਕਹਿੰਦੇ ਜਵੈਣੀ ਬੂਟੀ ਕਹਿੰਦੇ ਇਹਨੂੰ ਹੈ, ਜਵੈਣੀ।
ਇੱਕ ਵਾਰੀ ਬੀਜ ਪਾਤਾ, ਦੁਬਾਰਾ ਬੀਜ ਨਹੀਂ ਪਾਉਣਾ ਸਾਰੀ ਉਮਰ।
ਸਾਰੀ ਉਮਰ।
ਆਪਦੇ ਟਾਈਮ ਨਵੰਬਰ ਦਸੰਬਰ ਚ ਇਹਨੇ ਆਪੇ ਉੱਗ ਆਉਣਾ।
ਠੀਕ ਹੈ,
ਇਹ ਤਾਂ ਚੁੱਪੀ ਕਰਾਉਣੀ ਪੈਂਦੀ, ਗੋਡੀ ਕਰਾ ਕੇ ਸਗੋਂ ਵਿਰਲੀ ਕਰਨੀ ਜ਼ਿਆਦੀ ਹੋ ਜਾਂਦੀ ਆ।
ਠੀਕ ਹੈ। ਅੱਛਾ, ਗੋਡੀ ਕਰਾਉਣੀ ਪੈਂਦੀ ਆ। ਹੁਣ ਜਿਵੇਂ ਆ ਮਟਰ ਨੇਗੇ, ਮਟਰਾਂ ਤੋਂ ਕਿੰਨੇ ਦਿਨਾਂ ਬਾਅਦ ਵਾਹਣ ਵਿਹਲਾ ਹੋ ਜਾਊਗਾ?
ਗੋਡੀ ਕਰਾ ਬਸ ਇਹ ਹਫ਼ਤੇ ਕੁ ਮਟਰ ਟੁੱਟ ਜਾਣੇ ਆਪਣੇ।
ਠੀਕ ਹੈ,
ਬਸ ਉਦਣੇ ਦੀ ਗੋਡੀ ਕਰਾ ਕੇ ਇਹਨੂੰ ਕੱਲੀ ਯੂਰੀਆ ਯੂਰੀਆ ਪਾਉਣੀ ਆ, ਕੋਈ ਕੋਈ ਸਪਰੇਅ ਨਹੀਂ, ਤੇ ਹੱਥ ਨਾਲ ਵੱਢ ਕੇ ਮਸ਼ੀਨ ਵਿੱਚ ਦੀ ਕੱਢ ਦਈਦੀ ਆ।
ਠੀਕ ਹੈ। ਕੱਲੀ ਯੂਰੀਆ। ਠੀਕ ਹੈ, ਠੀਕ ਹੈ।
ਅੱਠ ਤੋਂ ਦਸ ਹਜ਼ਾਰ ਰੁਪਇਆ ਕੁਇੰਟਲ, ਪਿਛਲੀ ਵਾਰ ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ ਵਿਕੀ ਸੀ ਇਹ।
ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ।
ਕੁਇੰਟਲ।
ਵਾਹ ਜੀ ਵਾਹ, ਗੱਲ ਪੱਕੀ ਹੈ, ਸੰਘਣੀ ਬਹੁਤ ਆ ਹਨਾ।
ਪਤਾ ਸਾਨੂੰ ਵੀ ਇਹ ਕੰਮ ਕਿਹੜੇ ਆਉਂਦੀ, ਪੰਦਰਾਂ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਲਾਉਂਦੇ ਨੂੰ।
ਵਿਕਦੀ ਲੈਂਦਾ ਕੌਣ ਇਹਨੂੰ?
ਅੰਮ੍ਰਿਤਸਰ ਦੇ ਵਪਾਰੀ ਆਪਣੇ ਕੋਲ ਪਿੰਡ ਆ ਜਾਂਦੇ ਆ, ਆਪਾਂ ਤੋਲ ਕੇ ਆਪਦੀ ਅੰਦਰ ਲਾ ਲਈਦੀ ਆ, ਆਪੇ ਆ ਕੇ ਨਗਦ ਰੁਪਈਏ ਦੇ ਕੇ ਉਹਨਾਂ ਨੇ ਲੈ ਜਾਣੀ ਆ।
ਹੂੰ ਠੀਕ ਹੈ। ਦਸ ਹਜ਼ਾਰ ਰੁਪਏ ਕੁਇੰਟਲ ਵਿਕੀ ਹੈ ਪਿਛਲੇ,
ਦਸ ਹਜ਼ਾਰ ਦੋ ਸੌ ਰੁਪਏ ਕੁਇੰਟਲ ਵਿਕੀ ਸੀ ਪਿਛਲੀ ਵਾਰ।
ਤੇ ਨਿਕਲੀ ਕਿੰਨੀ ਦੀ?
ਇਹ ਨਿਕਲ ਜਾਂਦੀ ਸੱਤ ਤੋਂ ਅੱਠ ਕੁਇੰਟਲ ਚੰਗਾ, ਜਿੱਦਾਂ ਇਹਨੇ ਦਸੰਬਰ 'ਚ ਵਿਹਲਾ ਹੋ ਜਾਣਾ, ਇਹ ਦਸ ਕੁਇੰਟਲ ਵੀ ਨਿਕਲ ਸਕਦੀ ਆ।
ਹਾਂ ਵੀ
ਜਿੱਦਾਂ ਉਹ ਖੇਤ ਆਪਣੇ ਪਰਲੇ, ਉਹ ਸੱਤ ਅੱਠ ਕੁਇੰਟਲ।
ਅੱਛਾ, ਜਿੱਧਰ ਉਧਰ ਲੱਗੇ ਵੇ ਆ ਬੰਦੇ ਮਟਰ।
ਹਨਾ।
ਹੋਈ ਜਾਣਗੇ ਮਟਰ ਉਨੀ ਬਸ ਉਹਦੀ ਜਿਹਦੇ ਝਾੜ ਤੇ ਅਸਰ ਪੈਂਦਾ ਵਾ।
ਹਾਂ,
ਬਸ ਉਨੀ ਇਹ ਘੱਟ ਨਿਕਲਦੀ ਹੈ।
ਉਨੀ ਘੱਟ। ਜੇ ਦਸੰਬਰ ਵਿਹਲੀ ਹੋ ਗਈ,
ਲੇਟ ਆ ਜੇ ਇੰਨੀ ਅਗੇਤੀ ਆ ਉਨੀ ਜ਼ਿਆਦੀ।
ਠੀਕ ਹੈ,
ਜਨਵਰੀ ਚ ਇਹਨੇ ਅੱਪ ਹੋ ਜਾਣਾ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਚ ਇਹਨੂੰ ਵੱਢ ਦਿੰਦੇ ਲਾਸਟ, ਦਾਤੀ ਨਾਲ ਵੱਢ ਕੇ ਤੇ ਇਹਨੂੰ ਮਸ਼ੀਨ ਵਿੱਚ ਦੀ ਕੱਢ ਲਈਦਾ ਵਾ, ਕੰਬਾਈਨ ਵਿੱਚ ਦੀ, ਕੰਬਾਈਨ।
ਅਪ੍ਰੈਲ ਚ ਵੱਢ ਦੇਣਾ। ਹੂੰ। ਹੜੰਬੇ ਕਿ ਕਿਹੜੀ ਮਸ਼ੀਨ? ਕੰਬਾਈਨ ਵੀ ਦੀ ਕੱਢ ਦਿੰਦੇ ਹੋ?
ਹਾਂ, ਉਹ ਸਿਸਟਮ ਅੰਦਰ ਉਹਦਾ ਚੇਂਜ ਕਰਨਾ ਪੈਂਦਾ, ਫਿਰ ਕਰ ਲਈਦਾ।
ਹਾਂ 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 ਹਾਂ, ਉਹ ਜਿਵੇਂ ਉਹ ਚ ਪਾਈ ਜਾਂਦੇ, ਜਿਵੇਂ ਧਨੀਆ ਧੁਨੀਆ ਕੱਢਦੇ ਆ ਉਸ ਤਰ੍ਹਾਂ।
ਹਾਂ, ਜਿੱਦਾਂ ਸਰੋਂ ਕੱਢਦੇ ਧਨੀਆ।
ਹਾਂ, ਬੀ ਇਹਦਾ ਕਿੱਡਾ ਕੁ ਹੁੰਦਾ ਹੈਗਾ?
ਵੀਰ ਬਿਲਕੁਲ ਬਰੀਕ ਜਿਹਾ, ਜਿੱਦਾਂ ਅਜਵਾਇਣ ਨਹੀਂ ਹੁੰਦੀ, ਸੇਮ ਅਜਵਾਇਣ ਆ।
ਹਾਂ, ਜਵੈਣ ਵਰਗਾ ਹੈ।
ਕਿਸੇ ਨੂੰ ਠੰਡ ਠੁੰਡ ਡੰਗਰ ਨੂੰ, ਮੱਝ ਨੂੰ ਲੱਗ ਜੇ, ਗੁੜ ਦੀ ਪੇਸੀ ਨੂੰ ਲਾ ਕੇ ਮਾੜਾ ਜਿਹਾ ਡੰਗਰ ਨੂੰ ਦੇ ਦਈ ਤੇ ਜਦੇ ਸੈੱਟ।
ਇਹਦੇ ਨਾਲ।
ਹਾਂ, ਇਹ ਤਾਂ ਬਹੁਤ ਟੌਪ ਦੀ ਚੀਜ਼ ਆ।
ਕਮਾਲ ਦੀ ਗੱਲ ਆ ਯਾਰ, ਪਹਿਲੀ ਵਾਰ ਦੇਖੀ ਹੈ।
ਮਾੜੇ ਜਿਹਾ ਗੁੜ ਦੀ ਪੇਸੀ ਨੂੰ ਲਾਓ।
ਇਹਦੇ ਬਾਰੇ ਤੁਹਾਨੂੰ ਪਤਾ ਕਿੱਥੋਂ ਲੱਗਿਆ? ਇਹ ਚੀਜ਼ ਬਾਰੇ ਜਾਣਕਾਰੀ ਕਿੱਥੋਂ ਮਿਲੀ? ਜੇ ਆਪਾਂ ਗੱਲ ਕਰੀਏ ਵੀ ਕਿੱਥੋਂ ਖੋਜ ਕੱਢੀ ਇਹਦੀ?
ਜਾਣਕਾਰੀ ਨਾ, ਅਸੀਂ ਲਾਡਵੇ ਜਾਂਦੇ ਹੁੰਦੇ ਸੀ, ਲਾਡਵਾ, ਪਿੱਪਲੀ ਕੁਰਸ਼ੇਤਰ ਲਾਡਵਾ।
ਹਾਂ ਹਾਂ ਹਾਂ, ਠੀਕ ਹੈ।
ਇਹ ਲਾਡਵੇ ਮੰਡੀ ਆਉਂਦੀ ਸੀਗੀ। ਅਸੀਂ ਇੱਕ ਵਾਰੀ ਉੱਥੇ ਜੀਰੀ ਲੈ ਕੇ ਗਏ, ਜੀਰੀ ਲੈ ਕੇ ਗਏ, ਉੱਥੇ ਦੇਖਿਆ, ਉੱਥੋਂ ਬੀਜ ਲੈ ਜਾਂਦਾ।
ਲਾੜਵਾ ਆਉਂਦੀ ਆ। ਹਾਂ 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 ਹਾਂ। ਅੱਛਾ।
ਦੋ ਕੁ ਸਾਲ ਤਾਂ ਸਾਨੂੰ ਇਹਦਾ ਤਜਰਬਾ ਨਹੀਂ ਆਇਆ, ਹੁਣ ਤਾਂ ਅਸੀਂ ਡਾਕਟਰਾਂ ਦੇ ਪੂਰੇ।
ਹੂੰ, ਠੀਕ ਹੈ।
ਜੇ ਇਹਨੂੰ ਗਿੱਲੀ ਨੂੰ ਪਾਣੀ ਲੱਗ ਗਿਆ ਤਾਂ ਵੀ ਗਈ, ਜੇ ਸੁੱਕ ਗਈ ਤਾਂ ਵੀ ਗਈ।
ਅੱਛਾ ਅੱਛਾ,
ਹਾਂ, ਇਹ ਐਨ ਇਹਨੂੰ ਇੱਕ ਪਾਣੀ ਦਾ ਬੱਤਰ ਸਿਰ ਰੱਖਣਾ।
ਵੀ ਬੱਤ ਜੇ ਰੱਖਣਾ ਪੈਂਦਾ, ਗਿੱਲ ਰੱਖਣੀ ਪੈਂਦੀ ਹੈ।
ਹਾਂ, ਗਿੱਲ ਗਿੱਲੇ ਨੱਕੇ ਪਾਣੀ ਲਾਈ ਜਾ।
ਹਾਂ,
ਜੇ ਇਹਨੂੰ ਦੋ ਦਿਨ ਪਾਣੀ ਲੇਟ ਹੋ ਗਿਆ, ਸਤਨਾਮ।
ਤਾਂ ਗਈ ਤਾਂ ਰਾਮ ਨਾਮ ਸੱਤ ਹੈ।
ਹਾਂ ਹਾਂ, ਜੇ ਇਹ ਵੱਧ ਲੱਗ ਗਿਆ ਤਾਂ ਵੀ ਗਈ।
ਹਾਂ, ਤਾਂ ਵੀ ਗਈ।
ਹਾਂ, ਬਸ ਇੱਕ ਯੂਰੀਆ ਪਾ ਦੇ ਤੇ ਪਾਣੀ ਢੰਗ ਨਾਲ ਲਾਈ ਜਾ, ਇਹਨੂੰ ਕੁਛ ਨਹੀਂ ਹੁੰਦਾ।
ਠੀਕ ਹੈ। ਹੁਣ ਤਾਂ ਫਿਰ ਦਸ ਬਾਰਾਂ ਸਾਲਾਂ ਚ ਇਹਦੇ ਡਾਕਟਰ ਬਣ ਗਏ।
ਪੂਰੇ ਡਾਕਟਰ ਪੂਰੇ।
ਇਹ ਜੇ ਆਪਾਂ ਗੱਲ ਕਰੀਏ ਤੁਹਾਡੇ ਇਕੱਲੇ ਬਾਦਸ਼ਾਹਪੁਰ ਦੇ ਵਿੱਚ ਹੀ ਇਹੋ ਜਿਹਾ, ਹੋਰ ਵੀ ਕੋਈ ਆਲੇ ਦੁਆਲੇ ਲਵੇ ਪਿੰਡਾਂ 'ਚ
ਬਸ ਲਾਗੇ ਬੰਨੇ ਪੰਜ ਚਾਰ ਕਿਲੋਮੀਟਰ ਦੇ ਏਰੀਏ 'ਚ ਜਿਹੜੇ ਮੰਨ ਲਾ ਵੀ ਜਿਨ੍ਹਾਂ ਨੂੰ ਤਜਰਬਾ ਨਹੀਂ ਨਾ, ਹਾਂ ਪਤਾ, ਜਿਹਨੂੰ ਨਹੀਂ ਤਜਰਬਾ ਉਹਦੇ ਕੋਲ ਹੁੰਦੀ ਨਹੀਂ, ਇੱਕ ਸਾਲ ਲਾਉਂਦਾ ਅਗਲਾ ਛੱਡ ਦਿੰਦਾ।
ਜਿਹੜੇ ਬੰਦੇ ਤੇਰੇ ਨਾਲ ਜੁੜੇ ਪਏ ਨੇ ਵੀ ਉਹਨਾਂ ਨੂੰ ਪਤਾ ਲੱਗ ਗਿਆ ਇਸ ਚੀਜ਼ ਦਾ? ਉਹ ਤਾਂ ਹੁੰਦੀ ਨਹੀਂ। ਹਾਂ, ਅਗਲਾ ਹਟ ਜਾਂਦਾ, ਅਗਲਾ ਕਹਿੰਦਾ ਭੈਣ ਮਰਾਵੇ ਤਾਂ ਕਣਕ ਹੀ ਠੀਕ ਆ, ਹਨਾ।
ਹਾਂ ਹਾਂ, ਪੰਗਾ ਬਹੁਤ ਆ ਕਹਿੰਦੇ ਦਾ।
ਸਹੀ ਗੱਲ ਆ। ਇਹਨੂੰ ਵੀ ਆਪਾਂ ਜੇ ਕਹੀਏ ਵੀ ਇਕੱਲਾ ਜਿਹੜਾ ਕ੍ਰੀਏਟਿਵ ਬੰਦਾ ਗਾ, ਕੁਛ ਹਿੰਦੀ ਬੰਦਾ ਹੁੰਦਾ ਵੀ ਯਾਰ ਮੈਂ ਕੁਛ ਕਰਨਾ, ਅਸਲ 'ਚ ਕਹਿੰਦੇ ਹੁੰਦੇ ਖੋਜ ਉਹੀ ਕਰਦੇ ਹੁੰਦੇ ਨੇ।
ਹਾਂ,
ਖੋਜ ਕਰਦੇ ਕਰਦੇ ਬੰਦੇ ਘਰੋਂ ਮਲੰਗ ਵੀ ਹੋਏ ਨੇਗੇ ਤੇ ਉਸ ਤੋਂ ਬਾਅਦ ਬਣੇ ਵੀ ਨੇ, ਜਿਵੇਂ ਉਹ ਬਲਮ ਬਣਾਉਣ ਵਾਲੇ ਨੇ ਕਹਿੰਦੇ ਆਪਦਾ ਸਾਰਾ ਕੁਝ ਵੇਚਤਾ ਸੀ।
ਹੂੰ ਹਾਂ, ਪਤਾ ਨਹੀਂ ਇਹਦਾ ਤੇਲ ਕੱਢ ਕੇ ਉਹ ਦੱਸਦੇ ਹੁੰਦੇ ਵੀ ਇਹਦਾ ਤੇਲ ਨਿਕਲਦਾ, ਤੇਲ ਕੱਢ ਕੇ ਐਕਸਪੋਰਟ ਕਰ ਦਿੰਦੇ ਆ ਯੂ ਐਸ ਏ, ਕੋਈ ਦਵਾਈਆਂ ਦਵਾਈਆਂ 'ਚ ਪਾਉਂਦੇ ਆ, ਕਾਹਦੇ 'ਚ ਪਾਉਂਦੇ ਆ।
ਅੱਛਾ, ਵਾਹ ਜੀ ਵਾਹ, ਕਮਾਲ ਦੀ ਗੱਲ ਆ ਬਾਈ।
ਇਹ ਅਮਰੀਕਨ ਡਾਲਰ ਦੇ ਹਿਸਾਬ ਨਾਲ ਇਹਦਾ ਰੇਟ ਅਪਡੇਟ ਹੁੰਦਾ, ਜਿੱਦਾਂ ਅਮਰੀਕਨ ਡਾਲਰ ਵਧੀ ਜਾਂਦਾ ਫਿਰ ਇਹਦਾ ਰੇਟ ਵਧੀ ਜਾਂਦਾ, ਜੇ ਘਟਦਾ ਘਟਦਾ।
ਅੱਛਾ, ਹਾਂ, ਫਿਰ ਇੰਟਰਨੈਸ਼ਨਲ ਮਾਰਕੀਟ ਵਾਲਾ ਭੇਤ ਹੋ ਗਿਆ।
ਇੰਟਰਨੈਸ਼ਨਲ ਮਾਰਕੀਟ 'ਚ। ਹਾਂ,
ਇੰਟਰਨੈਸ਼ਨਲ ਮਾਰਕੀਟ 'ਚ ਰੇਟ ਹੈ ਇਹਦਾ ਮਤਲਬ ਭਰਾਵੋ, ਇੰਟਰਨੈਸ਼ਨਲ ਮਾਰਕੀਟ ਦੇ ਹਿਸਾਬ ਤੇ ਰੇਟ ਚੱਲਦਾ ਇਹਦਾ। ਤੇ ਫਸਲ ਵੀ ਇਹ ਹੁਣ ਆਪਣੇ ਕੋਲੇ ਕਿੰਨਾ ਵਾਹਣ ਲਾਇਆ ਪਿਆ ਬਾਈ?
ਇਹ ਤੇਰਾਂ ਚੌਦਾਂ ਕਿੱਲੇ ਥਾਂ ਆਪਣੇ ਕੋਲ।
ਤੇਰਾਂ ਚੌਦਾਂ ਕਿੱਲੇ, ਠੀਕ ਹੈ।
ਹਾਂ, ਜੇ ਤਾਂ ਮਟਰ ਮੰਨ ਲਓ ਵੀ ਇਹ ਗੇਤੀ ਵੈਰਾਈਟੀ ਆ, ਤੇ ਗੇਤੀ ਵੈਰਾਈਟੀ ਆ ਨੜਿੰਨਵੇਂ, ਇਹ ਏ ਪੀ ਥ੍ਰੀ ਆ।
ਫਿਰ ਹਾਂ, ਹੂੰ,
ਇਹ ਗਰਮੀ ਪੈ ਗਈ, ਪੰਜ ਕਿੱਲੇ ਥਾਂ ਇਹ ਖਰਾਬ ਹੋ ਗਿਆ ਸੀ।
ਠੀਕ ਹੈ
ਜਿਹੜਾ ਨੜਿੰਨਵੇਂ ਆ ਉਹ ਬਹੁਤ ਟੌਪ ਦਾ, ਉਹ ਚ ਬੂਟੀ ਘੱਟ ਨਿਕਲੂ, ਉਹਨੇ ਜਨਵਰੀ ਚ ਵਿਹਲਾ ਹੋਣਾ ਖੇਤ ਨੇ।
ਠੀਕ ਹੈ। ਉਹ 'ਚ ਬੂਟੀ ਘੱਟ ਨਿਕਲੂ। ਕਦੇ ਐ ਨਹੀਂ ਸੋਚਿਆ ਵੀ ਯਾਰ ਕੱਲੀ ਬੂਟੀ ਦੀ ਗੌਰ ਕਰੋ ਜਾਂ ਕਿਵੇਂ?
ਨਹੀਂ ਯਾਰ, ਇਹ ਇਹਦਾ ਮਟਰ ਤਾਂ ਬੰਪਰ ਫਸਲ ਆ, ਜੇ ਹੋ ਗਈ।
ਠੀਕ ਹੈ ਠੀਕ ਹੈ।
ਪਿਛਲੀ ਵਾਰ ਲੱਖ ਲੱਖ ਦਾ ਕਿੱਲਾ ਹੋ ਗਿਆ ਸੀ, ਐਤਕੀ ਵੀਹ ਵੀਹ ਹਜ਼ਾਰ ਦਾ ਵੀ ਨਹੀਂ ਹੋਣਾ।
ਐਤਕੀ ਵੀਹ ਵੀਹ ਹਜ਼ਾਰ ਦਾ, ਸਹੀ ਗੱਲ ਹੈ।
ਇਹ ਤਾਂ ਇੱਕ ਤੁੱਕਾ, ਜੇ ਲੋਟ ਆ ਗਿਆ ਠੀਕ ਆ, ਹਾਂ ਜਵੈਣੀ ਹੈਗੀ ਆ।
ਨਹੀਂ ਫਿਰ ਉਦੋਂ ਬਾਅਦ ਜਵੈਣੀ ਹੈ। ਹਾਂ, ਸਹੀ ਗੱਲ ਆ। ਇਹਦਾ ਮਤਲਬ ਵੀ ਜੇ ਪਲਾਨ ਏ ਕਾਮਯਾਬ ਹੋ ਗਿਆ ਠੀਕ ਹੈ, ਨਹੀਂ ਫਿਰ ਪਲਾਨ ਬੀ ਠੋਕ ਦੋ।
ਵੀ ਤਾਂ ਹੈਗਾ ਹੀ ਆ, ਉਹ ਤਾਂ ਕਾਮਯਾਬੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਭਿੰਦੇ ਹੋਰੀ ਵੀ ਆਪਾਂ ਕਹੀਏ ਭਰਾਵੋ ਵੀ ਪੂਰੇ ਗੁਜਰਾਤ ਵਾਲੇ ਵਪਾਰੀ ਬਣੇ ਖੜੇ ਨੇ। ਜਿਵੇਂ ਗੁਜਰਾਤ ਦੇ ਲੋਕ ਆਪਾਂ ਕਹਿ ਦਿੰਦੇ ਵੀ ਮਾਸਟਰ ਮਾਈਂਡ ਨੇ ਨਾ, ਬਾਹਲੇ ਜ਼ਿਆਦਾ ਦਿਮਾਗੀ ਨੇ, ਉਹੀ ਕੰਮ ਹੁਣ ਆਪਣੇ ਪੰਜਾਬੀ ਵੀ ਕਰੀ ਜਾਂਦੇ ਨੇਗੇ। ਜਿਵੇਂ ਬਾਈ ਕਹਿੰਦਾ ਵੀ ਐਤਕੀ ਆ ਹੁਣ ਗੇਤੇ ਹੀ ਮਟਰ ਮੰਨ ਲਓ ਖਤਮ ਨੇ ਹਨਾ, ਤੇ ਸਾਰਾ ਸੁੱਕੇ ਪਏ ਨੇ, ਗਰਮੀ ਪੈ ਗਈ ਇਹਨੂੰ। ਤੇ ਮਟਰ ਬਾਈ ਫਿਰ ਗਰਮੀ ਨਹੀਂ ਚੱਲਦਾ, ਠੰਡ ਦੀ ਫਸਲ ਆ ਜ਼ਿਆਦੇ ਹਨਾ।
A P three B ਨਹੀਂ ਚੱਲਦਾ, ਜਿਹੜਾ ਉਨਾਸੀ ਆ ਆਪਣਾ ਉਧਰ ਉਹ ਖੇਤ ਸਾਹਮਣੇ ਤੋੜਨ ਦੇ ਉੱਥੇ ਪੰਜ, ਉਹ ਬਹੁਤ ਟੌਪ ਦਾ।
ਏ ਪੀ ਥ੍ਰੀ ਨਹੀਂ ਚੱਲਦਾ, ਉਨਾਸੀ ਹੈ। ਹਾਂ ਹਾਂ ਹਾਂ,
ਆਹ ਦੇਖੋ, ਆ ਸੂਏ ਤੇ ਪਾਰ ਆ, ਉਹ ਵੀ ਉਨਾਸੀ ਆ ਪੰਜ ਕਿੱਲੇ।
ਠੀਕ ਹੈ। ਅੱਛਾ, ਇਹ ਵੀ ਲੱਗੇ ਪਏ ਨੇ, ਇਹ ਵੀ ਦਿਖਾ ਦਈਏ ਆਪਾਂ। ਹਾਂ, ਅੱਛਾ ਇਹ ਭਾਰ ਆ ਹੈ। ਜਵੈਣੀ ਇਹਦੇ ਵਿੱਚ ਵੀ ਹੋਈ ਵੀ ਹੈ।
ਇਹਦੇ 'ਚ ਵੀ ਜਵੈਣੀ ਆ,
ਜਵੈਣੀ ਦੇ ਤਿੰਨ ਕਿਲੋ ਦਾ ਸਿੱਟਾ ਦਿੰਦੇ ਹੋ ਕਿੱਲੇ ਦਾ।
ਤਿੰਨ ਕਿਲੋ ਵੀ ਮਿੱਟੀ 'ਚ ਲਾ ਕੇ ਛੱਟਾ ਮਾਰ ਦਈਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਜਿੱਦਾਂ ਆ ਵਾ, ਇਹ ਠੀਕ ਆ ਇਹਨਾਂ ਨੇ।
ਹਾਂ ਹਾਂ, ਸਹੀ ਗੱਲ ਆ, ਇਹ ਠੀਕ ਨੇ ਬਿਲਕੁਲ ਹਨਾ।
ਹਾਂ,
ਟੱਪਿਆ ਜਾਊਗਾ, ਦੇਖਦਾ ਭਲਾ ਜਵਾਨੀ ਵਾਲਾ ਜ਼ੋਰ ਆਪਣੇ ਕੋਲੇ ਹੈਗਾ ਸੀ ਕਿ ਨਾ। ਚੱਲ ਕਰਾਂ। ਵੈਸੇ ਮੈਂ ਅੱਜ ਇਹ ਬੂਟ ਚਿੱਟੇ ਪਾ ਕੇ ਆਇਆ ਸੀ ਪਿੰਦੇ, ਮੈਂ ਕਿਹਾ ਚੱਲ ਅੱਜ ਬਾਦਸ਼ਾਹਪੁਰੀ ਜਾਣਾ, ਖੇਤਾਂ ਤਾਂ ਜਾਣਾ ਨਹੀਂ ਹੈਗਾ, ਨਹੀਂ ਬੂਟ ਖਰਾਬ ਹੋ ਜਾਂਦੇ, ਕਾਲੇ ਬੂਟ ਪਾ ਲੈਂਦੇ ਆ।
ਆਹ ਦੇਖੋ ਉੱਥੇ ਆਓ, ਇੱਥੇ ਨਾ ਪਾਣੀ ਟੁੱਟ ਕੇ ਲੱਗ ਗਿਆ ਦੁਬਾਰਾ।
ਅੱਛਾ ਠੀਕ ਹੈ। ਮਟਰ ਪਾਣੀ ਵੀ ਨਹੀਂ ਜ਼ਿਆਦਾ ਚੱਲਦੇ, ਇਸੇ ਕਰਕੇ ਬੱਟਾਂ ਤੇ ਲਾ ਕੇ ਵੀ ਥੋੜੀ ਥੋੜੀ ਸਲਾਹ ਵੀ ਜਾਵੇ ਇਹਨਾਂ ਨੂੰ ਹਨਾ, ਤਾਂ ਜਿਹੜੀ ਜੜ ਆ ਉਹ ਵੀ ਪੋਲੀ ਰਹੇ।
ਨਾ ਪਾਣੀ ਨਹੀਂ ਚੱਲਦੇ
ਬਿਲਕੁਲ ਬਿਲਕੁਲ ਬਿਲਕੁਲ
ਆਹ ਨਹੀਂ ਆਏ ਬਹੁਤ ਟੌਪ ਦਾ।
ਠੀਕ ਆ। ਹਾਂ ਸਹੀ ਗੱਲ ਆ ਬਾਈ। ਇਧਰਲੇ ਪਾਸੇ ਦੇਖ ਲਓ ਵੀ ਆਹ ਟੌਪ ਦਾ ਖੜਾ ਪੂਰਾ ਹਨਾ।
ਹੂੰ
ਬਿਲਕੁਲ ਬਾਈ ਬਿਲਕੁਲ। ਤੇ ਮਟਰ ਦਾ ਕੀ ਰੇਟ ਚੱਲ ਰਿਹਾ ਬਾਈ ਇਸ ਟਾਈਮ ਮੰਡੀ ਦਾ?
ਮਟਰ ਕੱਲ ਇੱਕੀ ਰੁਪਏ ਵਿਕਿਆ ਸਾਢੇ ਵੀ।
ਇੱਕੀ ਰੁਪਏ, ਠੀਕ ਹੈ।
ਇਹ ਇਹ ਵੱਧ ਵਿਕੂਗਾ, ਉਹਦੀ ਫਲੀ ਛੋਟੀ ਹੁੰਦੀ ਆ, ਇਹਦੀ ਫਲੀ ਦੇਖੋ ਕਿੱਡੀ ਲੰਮੀ ਆ।
ਅੱਛਾ, ਕਾਰਨ ਇਹਦਾ ਠੀਕ ਹੈ,
ਇਹਨੂੰ ਉਨਾਸੀ ਕਹਿੰਦੇ ਆ।
ਠੀਕ। ਅੱਛਾ, ਜਿਹੜਾ ਲੰਬੀ ਫਲੀ ਵਾਲਾ ਹੁੰਦਾ ਇਹ ਉਨਾਸੀ ਆਉਂਦਾ।
ਹਾਂ, ਇਹ ਵੱਧ ਵਿਕਦਾ, ਇਹ ਦੋ ਤਿੰਨ ਰੁਪਏ ਮਹਿੰਗਾ ਵਿਕਦਾ।
ਹਾਂ ਠੀਕ ਆ। ਇਹਦਾ ਝਾੜ ਝੂੜ ਦਾ ਕੀ ਹੁੰਦਾ ਜੀ? ਮਟਰ ਦਾ ਝਾੜ ਕਿੰਨਾ ਕੁ ਨਿਕਲਿਆ ਆਉਂਦਾ?
ਝਾੜ ਅੰਦਾਜ਼ਾ ਜੀ ਪੰਤਾਲੀ ਪੰਜਾਹ ਕੁਇੰਟਲ ਕਿੱਲੇ ਦਾ, ਕਿੱਲੇ ਦਾ।
ਪੰਤਾਲੀ ਪੰਜਾਹ ਕੁਇੰਟਲ ਕਿੱਲੇ ਦਾ।
ਹਾਂ, ਵੀ ਸੌ ਕੁ ਬੋਰਾ ਪਿਛ।
ਠੀਕ ਹੈ। ਮਤਲਬ ਖਰਚਾ ਖੁਰਚਾ ਤੇ ਸਪਰੇਹਾਂ ਸਪਰੂਹਾਂ ਕਿੰਨੀਆਂ ਕੁ ਹੋ ਜਾਂਦੀਆਂ ਨੇ
ਅਸੀਂ ਇਹਨੂੰ ਯੂਰੀਆ ਤਾਂ ਪਾਉਂਦੇ ਨਹੀਂ, ਇੱਕ ਗੋਡੀ ਆ, ਕੋਈ ਸਪਰੇਅ ਨਹੀਂ ਕਰਦੇ ਨਾ ਮਟਰ ਨੂੰ ਕੋਈ ਸਪਰੇਅ ਨਹੀਂ, ਬਿਨਾਂ ਯੂਰੀਆ ਤੋਂ।
ਮਟਰ ਤੇ? ਅੱਛਾ, ਬਿਨਾਂ ਯੂਰੀਆ ਤੋਂ ਹੋ ਜਾਂਦਾ ਇਹ?
ਦੋ ਥੈਲੇ ਦੋ ਥੈਲੇ ਡੀਏਪੀ ਦੇ, ਦੋ ਸੁਪਰ ਦੇ ਪਾ ਕੇ ਇਹਨੂੰ ਘੇਰ ਦਈਦਾ।
ਪਹਿਲੀ ਫਸਲ ਦੇਖੀ ਹੈ ਯਾਰ ਜਿਹੜੀ ਅੱਜ ਦੇ ਟਾਈਮ। ਹਾਂ ਠੀਕ ਹੈ।
ਜੇ ਇਹਨੂੰ ਯੂਰੀਆ ਪਾ ਦਈਏ ਵਧੀ ਬਹੁਤ ਜਾਂਦੇ, ਫਿਰ ਜਨਵਰੀ 'ਚ ਵਿਹਲੇ ਨਹੀਂ ਹੁੰਦੇ, ਇਹ ਬੂਟੀ ਨਹੀਂ ਹੁੰਦੀ।
ਹਾਂ, ਫੇਰ ਵਿਹਲੇ ਨਹੀਂ ਹੁੰਦੇ ਹਨਾ, ਫੇਰ ਬੂਟੀ ਨਹੀਂ ਹੁੰਦੀ, ਸਹੀ ਗੱਲ ਹੈ।
ਹਾਂ, ਉਹ ਆਲੂ ਲੱਗੇ ਹੋਏ ਮੇਰੇ ਅੱਜ,
ਭਰਾਵੋ ਇਹ ਪੰਜਾਬ ਦੇ ਕਿਸਾਨ ਦੇਖੇ ਨੇ ਮੈਂ ਜਿਹੜੇ। ਅੱਛਾ, ਉਹ ਵੀ ਇਹੀ ਚੀਜ਼ ਆ, ਉਹ ਆਲੂ ਲੱਗੇ ਹੋਣੇ।
ਉਹ ਆਲੂ ਚ ਮੱਕੀ ਲਾਵਾਂਗੇ।
ਹਾਂ ਠੀਕ ਆ, ਉਹਦੇ ਲਾਉਂਗੇ ਗੇਤੀ ਮੱਕੀ ਹੈ।
ਹਾਂ
ਬਿਲਕੁਲ ਬਿਲਕੁਲ, ਬਹੁਤ ਵਧੀਆ ਰਿਹਾ ਪਿੰਦੇ। ਮੈਂ ਪਹਿਲੀ ਉਦੋਂ ਹੀ ਆਪਾਂ ਮਿਲੇ ਦੀ ਪਹਿਲੀ ਵਾਰ, ਉਦੋਂ ਹੀ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਯਾਰ ਬੰਦੇ ਇਹ ਤਜਰਬੇਕਾਰ ਨੇ ਹਨਾ, ਤਜਰਬੇ ਦੀ ਖੇਤੀ ਕਰਨ ਵਾਲੇ ਨੇ। ਬਿਲਕੁਲ ਬਾਈ। ਹੋਰ ਦੂਜੇ ਵਾਹਨ 'ਚ ਫਿਰ ਆਪਣੇ ਕਣਕ?
ਹਾਂ, ਉਹ ਕਣਕ ਆ ਉਧਰ, ਉਹ ਸਪਰੇਅ ਕਰਦੇ ਸੀ ਕਣਕ ਆਪਣੇ ਕੋਲ ਦੋ ਸੌ ਛਿਆਸੀ, ਤਿੰਨ ਸੌ ਤਿੰਨ, ਨਵਾਂ ਵੀ ਲਾਈਦਾ ਵਾ ਜ਼ਿਆਦਾ, ਤਿੰਨ ਸੌ ਸਤਾਈ ਹੈਗੀ ਆ।
ਠੀਕ ਹੈ। ਕਣਕ ਕਣਕ ਕਿੰਨੀ ਲਾਈ ਹੈ, ਕਿਹੜੀ ਵੈਰਾਈਟੀ ਲਾਈ ਹੈ ਕਣਕ ਦੀ? ਠੀਕ ਹੈ, ਠੀਕ ਹੈ, ਬਿਲਕੁਲ। ਤੇ ਆਹ ਬੱਟਾਂ ਵੀ ਦੇਖ ਲਓ, ਬੇਲੀਆਂ ਨਹੀਂ ਛੱਡੀਆਂ ਜੱਟ ਨੇ, ਇਹ ਤੇ ਵੀ ਆਲੂ ਚੇਪ ਤੇ ਹਨਾ। ਸਹੀ ਗੱਲ ਆ ਵੀ ਖਾਲ ਵਾਲੀ ਵੱਟ ਵੀ ਕਹਿੰਦਾ ਬੇਲੀ ਨਹੀਂ ਛੱਡਣੀ, ਇਹ ਤੇ ਵੀ ਆਲੂ ਉਹ ਕਰ ਦੋ। ਆਲੂ ਦੀ ਕੱਚੀ ਪਟਾਈ ਵੀ ਕਰਦੇ ਹੋ ਬਾਈ?
ਨਹੀਂ, ਆਲੂ ਦੀ ਆਪਾਂ ਪੱਕੀ ਪਟਾਈ ਕਰਾਂਗੇ ਐਤਕੀ, ਲੇਟ ਹੋ ਗਏ।
ਠੀਕ ਹੈ,
ਇਹਨੇ ਅਠਾਰਾਂ ਸੰਤਾਲੀ ਬਾਸਮਤੀ ਲਾਤੀ, ਉਹਨੇ ਵਾਹਨ ਲੇਟ ਕਰਿਆ, ਨਹੀਂ ਤਾਂ ਕੱਚਾ ਪੱਟ ਦਿੰਦੇ।
ਠੀਕ ਹੈ। ਉਹਨੇ ਰੇਟ ਅਠਾਰਾਂ ਸੰਤਾਲੀ ਦਾ ਰੇਟ ਰੂਟ ਵਧੀਆ ਮਿਲ ਗਿਆ,
ਹਾਂ, ਵਧੀਆ ਰੇਟ ਸਤਾਈ ਅਠਾਈ ਸੌ ਤਿੰਨ ਹਜ਼ਾਰ ਰੁਪਏ ਵਿਕ ਗਈ ਸੀ, ਨਿਕਲੀ ਠੀਕ ਤੀਹ ਕੁਇੰਟਲ ਵਾਂਗੂ ਨਿਕਲ ਗਈ, ਨੱਬੇ ਬਾਨਵੇਂ ਹਜ਼ਾਰ ਤੱਕ।
ਫਿਰ ਵੀ ਘੱਟ ਹੀ ਮਿਲਿਆ ਜੇ ਆਪਾਂ। ਠੀਕ ਹੈ, ਚਲ ਫਿਰ ਵੀ ਲੱਖ ਰੁਪਏ ਤੱਕ ਪਹੁੰਚ ਗਈ ਆਪਾਂ ਕਹੀਏ ਕਿ ਨਹੀਂ।
ਹਾਂ,
ਹਾਂ, ਚਲੋ ਖਰਚਾ ਪੱਤਾ ਉਹ ਕਰਕੇ ਵਧੀਆ। ਚਲੋ ਸਾਨੂੰ ਤਾਂ ਬਈ ਇਹੀ ਹੁੰਦਾ ਵੀ ਕਿਸਾਨ ਕੋਲੇ ਵਧੀਆ ਫਸਲ ਹੋਵੇ, ਹਨਾ। ਤੇ ਆ ਜਵੈਣੀ ਬੂਟੀ ਬਾਰੇ ਹੋਰ ਕਿਹਨੂੰ ਕਿਹਨੂੰ ਪਤਾ ਬਾਈ, ਤੁਸੀਂ ਵੀ ਦੱਸਿਓ ਜਰੂਰ ਆਪਾਂ ਨੂੰ ਕਮੈਂਟ ਕਰਕੇ। ਖਾਸ ਤੌਰ ਤੇ ਜਿਹੜੇ ਹਰਿਆਣੇ ਵਾਲੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਉਹ ਜਰੂਰ ਦੱਸਿਓ। ਸੋ ਠੀਕ ਆ ਭਿੰਦੇ ਬਾਈ, ਮਿਹਰਬਾਨੀ, thank you ਜੀ।
ਓਕੇ।